ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡਾ ਹੈਗਾ ਦੁਬਈ ਦਾ ਪੰਜਵਾਂ ਦਿਨ। ਤੇ ਸਵੇਰੇ ਸਵੇਰੇ ਦੀ ਮਾਰਨਿੰਗ ਸਾਡੀ ਇਦਾਂ ਹੋਈ ਕਿ ਜਗਜੀਤ ਕਹਿੰਦੇ ਸਵੀਮਿੰਗ ਪੂਲ ਦੇ ਵਿੱਚ ਨਹਾਉਣ ਜਾਣਾ ਉੱਪਰ, ਤੇ ਅਸੀਂ ਚਲੇ ਗਏ। ਜਦੋਂ ਉੱਪਰ ਗਏ ਤੇ ਪਾਣੀ ਬਹੁਤ ਜ਼ਿਆਦਾ ਠੰਡਾ ਸੀ, ਤੇ ਬਾਅਦ ਵਿੱਚ ਨਖਰੇ ਕਰੀ ਜਾਣ ਕਿ ਨਹੀਂ, ਮੈਂ ਨਹੀਂ ਹੁਣ ਕਿੱਦਾਂ ਮੈਂ ਬੜਾ, ਪਾਣੀ ਬੜਾ ਠੰਡਾ। ਪਰ ਫਿਰ ਵੜਨਾ ਹੀ ਪੈਣਾ ਸੀ। ਜਦੋਂ ਉੱਪਰ ਚਲੇ ਗਏ, ਫਿਰ ਪਾਣੀ ਦੇ ਵਿੱਚ ਚਲੇ ਗਏ। ਇਹਨਾਂ ਨੇ ਨਹਾਇਆ ਥੋੜਾ ਜਿਹਾ ਤੇ ਸਵੀਮਿੰਗ ਕਰਨ ਲੱਗੇ ਸੀ ਥੋੜੀ ਜਿਹੀ, ਤੇ ਇਹਨਾਂ ਦੀ ਇੱਥੇ ਕੁ ਡੁਬਕੀ ਵੱਜ ਗਈ ਤੇ ਥੱਲੇ ਡਿੱਗ ਗਏ।
ਠੰਡਾ।
ਮੈਂ ਤੈਰਨਾ ਥੋੜੀ ਆਉਂਦਾ, ਸਿੱਖਣਾ ਪੈਣਾ।
ਧਿਆਨ ਨਾਲ, ਪੈਰ ਨਾ ਫਿਸਲ ਜਾਵੇ।
ਹੈਂ?
ਪੈਰ ਨਾ ਫਿਸਲ ਜਾਏ, ਧਿਆਨ ਨਾਲ।
ਨਹੀਂ, ਮੈਂ ਹੱਥ ਰੱਖੇ।
ਸਵੀਮਿੰਗ ਕਰਨ ਤੋਂ ਬਾਅਦ ਇਹਨਾਂ ਨੇ ਸਨਬਾਥ ਲਿਆ। ਸਨਬਾਥ ਲੈਣ ਤੋਂ ਬਾਅਦ ਅਸੀਂ ਰੂਮ ਵਿੱਚ ਚਲੇ ਗਏ। ਫਿਰ ਮੈਂ ਰੈਡੀ ਹੋ ਲਿਆ ਸੀ ਤੇ ਮੈਨੂੰ ਜਗਜੀਤ ਕਹਿੰਦੇ ਕਿ ਹੁਣ ਮੈਨੂੰ ਵੀ ਰੈਡੀ ਕਰ, ਕਿਉਂਕਿ ਮੈਂ ਵੀ ਸੋਹਣਾ ਸੋਹਣਾ ਬਣਨਾ ਆ ਤੇ ਇੱਥੇ ਮੈਂ ਕਾਲਾ ਹੋ ਗਿਆ ਆਣ ਕੇ। ਤੇ ਫਿਰ ਮੈਂ ਇਹਨਾਂ ਨੂੰ ਥੋੜਾ ਇਹਨਾਂ ਦੇ ਮੇਕਅਪ ਕੀਤਾ, ਫਾਊਂਡੇਸ਼ਨ ਲਗਾਇਆ, ਬੇਸ ਲਗਾ ਕੇ ਤੇ ਫਿਰ ਇਹਨਾਂ ਨੂੰ ਮੈਂ ਥੋੜਾ ਜਿਹਾ ਤਿਆਰ ਕੀਤਾ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਸੋਹਣਾ ਸੋਹਣਾ ਤਿਆਰ ਕੀਤਾ, ਮੈਂ ਵੀ ਸੋਹਣੀ ਸੋਹਣੀ ਤਿਆਰ ਹੋਈ ਤੇ ਅਸੀਂ ਆਪਦੇ ਪੰਜਵੇਂ ਦਿਨ ਦੇ ਲਈ Miracle Garden ਤੇ Global Village ਵਾਸਤੇ ਬਿਲਕੁਲ ਰੈਡੀ ਹੋ ਗਏ।
ਸੋਹਣਾ ਲੱਗ ਰਿਹਾ ਕਿ ਨਹੀਂ? ਵੇਖਦੇ ਹਾਂ, ਹਜੇ ਤੇ ਰੈਡੀ ਕਰ ਰਹੀ ਹੈ।
خليك حافظ اللي قريته وركز فيه، الباقي ما مهم. أهم شيء الواحد يضل مركز.
ما سألناك سليم، شو بيصير وقت تركز؟ رح ينفتح لك طريق لبرا؟
أنت خليك بحالك، ما حدا زت لك عظمة، إيه؟
أنت بس جاوبني، شو بيصير إذا ركزت يعني؟
لساته تركيزك علي توفيق؟ شو عم يعمل قدام الكل؟
بعد آخر محاولة انتحار أسكروز لعاب بضل يطلع على النسوان لآخر شي انحرم منهم على آخر.
أخي.
البنت يلي خطفها بالآخر تزوجت.
لا، مستحيل، ما بيصير
ਆ ਤੂੰ ਇੱਥੇ ਨਾ ਮਾਰੀ ਆ, ਤੇਰੇ ਕਲਰ ਦੀਂਹਦਾ ਉਦਾਂ ਹੀ।
كيف بيعملوا فيني هيك؟ كيف بيعملوا؟ لك كيف؟
ਨਹੀਂ, ਉੱਤੇ ਮਾਰੀ ਆ ਮਾੜੇ ਨਾ ਇਹਨੂੰ ਡਰਾਈ ਜਿਹਾ ਕਰੀ ਮਾੜਾ ਜਿਹਾ।
ਕਲਰ ਨਹੀਂ ਦਿਖਦਾ, ਉਹ ਮੈਂ ਉਹ ਲਗਾਇਆ ਵਾ ਹਾਈਲਾਈਟਰ, ਉਹ ਦਿਖਦਾ।
ਹਾਂ, ਉਹਨੂੰ ਮਾੜਾ ਜਿਹਾ ਮਿਕਸ ਜਿਹਾ ਕਰ ਦੇ।
ਠੀਕ।
في مساجين حضرة المأمور.
تحركوا على مكانك، تحرك. صباح الخير فاروق. أنا كابتن حضرتك، رتبتي عقيد في تعليمات خاصة بخصوص سجين. إذا بدك تحقق معه ما في فايدة، الدرك ما فيهم يجوا يطلبوا أي سجين بدهم إياه، صار في تعديلات. تفضل.
ਦੇਖੋ, ਪੂਰੇ 2.5 ਮਿੰਟਾਂ 'ਚ ਮੇਕਅਪ ਹੋ ਗਿਆ।
ਰੈਡੀ ਹੋਣ ਤੋਂ ਬਾਅਦ ਅਸੀਂ ਆਪਣਾ ਕੀਤਾ ਫੋਟੋ ਸ਼ੂਟ ਤੇ ਫੋਟੋ ਦੇ ਵਿੱਚ ਅਸੀਂ ਦੇਖਿਆ ਕਿ ਸਾਡੀ ਲੁੱਕ ਕਿੱਦਾਂ ਦੀ ਲੱਗ ਰਹੀ ਸੀ। ਕਾਫੀ ਵਧੀਆ ਲੱਗ ਰਿਹਾ ਸੀ, ਸੋਹਣੇ ਲੱਗ ਰਹੇ ਸੀ। ਫਿਰ ਅਸੀਂ ਚਾਹ ਪੀਤੀ ਤੇ ਚਾਹ ਤੋਂ ਬਾਅਦ ਸਾਡੀ ਗੱਡੀ ਨੇ ਸਾਨੂੰ Miracle Garden ਉਤਾਰ ਦਿੱਤਾ।
ਕਰੋ ਕ੍ਰੋਸ।
ਟੈਕਸੀ।
ਤੇ ਬਾਹਰ ਦਾ ਦ੍ਰਿਸ਼ Miracle Garden ਦਾ ਬਹੁਤ ਹੀ ਸੋਹਣਾ ਸੀਗਾ। ਵੱਡੇ ਵੱਡੇ ਜਿਹੜੇ ਆ ਉਹ ਗੁਲਦਸਤੇ ਬਣਾਏ ਹੋਏ ਆ, ਜਿਨ੍ਹਾਂ ਵਿੱਚ ਓਰੀਜਨਲ ਫਲਾਵਰ ਸੀ। ਇੱਥੇ ਤੁਸੀਂ ਕੋਈ ਵੀ ਫਲਾਵਰ ਜਿਹੜਾ ਆਰਟੀਫਿਸ਼ੀਅਲ ਨਹੀਂ ਦੇਖੋਗੇ, ਸਾਰੇ ਓਰੀਜਨਲ ਫਲਾਵਰ ਨੇ। ਤੇ ਬਾਹਰ ਗੇਟ ਦੇ ਦੁਬਈ Miracle Garden ਲਿਖਿਆ ਹੋਇਆ ਸੀ, ਜਿਸ ਤੋਂ ਪਤਾ ਲੱਗਦਾ ਸੀ ਕਿ ਜਿਹਦਾ ਗੇਟ ਇੰਨਾ ਸੋਹਣਾ ਹੈ ਤੇ ਉਹਦੇ ਅੰਦਰਲੇ ਗਾਰਡਨ ਦੇ ਵਿੱਚ ਫਲਾਵਰਸ ਕਿੰਨੇ ਸੋਹਣੇ ਹੋਣਗੇ। ਉਸ ਤੋਂ ਬਾਅਦ ਅਸੀਂ ਇੱਕ ਆਰਟਿਸਟ ਦੇਖਿਆ ਜੋ ਕਿ ਆਪਣੀ ਹੈਂਡ ਪੇਂਟਿੰਗ ਕਰ ਰਿਹਾ ਸੀ, ਹੈਂਡਮੇਡ, ਤੇ ਪੈਨਸਲ ਦੇ ਨਾਲ ਸਭ ਦੇ ਸਕੈਚ ਬਣਾ ਰਿਹਾ ਸੀ। ਲੋਕ ਉਹਨੂੰ ਇੱਕ ਫੋਟੋ ਦੇ ਦਿੰਦੇ ਸੀ ਤੇ ਉਹ ਫੋਟੋ ਤੋਂ ਵੇਖ ਕੇ ਉਹਦਾ ਡਿੱਟੋ ਸਕੈਚ ਬਣਾਉਂਦਾ ਸੀ। ਸਾਡੇ ਤੋਂ ਟਾਈਮ ਨਹੀਂ ਸੀ, ਨਹੀਂ ਤਾਂ ਅਸੀਂ ਵੀ ਸਕੈਚ ਸ਼ਾਇਦ ਬਣਵਾ ਲੈਂਦੇ। ਉਸ ਤੋਂ ਬਾਅਦ ਅਸੀਂ ਗਾਰਡਨ ਨੂੰ ਘੁੰਮੇ। ਗਾਰਡਨ ਇੰਨਾ ਸੋਹਣਾ ਸੀ, ਇੰਨੇ ਸੋਹਣੇ ਫਲਾਵਰ, ਇੰਨੀ ਵਧੀਆ ਸਜਾਵਟ। ਮੈਂ ਫਸਟ ਟਾਈਮ ਇੰਨਾ ਸੋਹਣਾ ਮਤਲਬ ਗਾਰਡਨ ਦੇਖਿਆ। ਸਾਹਮਣੇ ਤੁਸੀਂ ਫੁੱਲਾਂ ਦੀ ਇਮਾਰਤ ਦੇਖ ਰਹੇ ਹੋ, ਬਹੁਤ ਹੀ ਸੋਹਣੀ ਇਮਾਰਤ ਟਾਈਪ ਬਣੀ ਹੋਈ ਆ ਤੇ ਓਰੀਜਨਲ ਫਲਾਵਰ ਬਣਾਏ ਹੋਏ ਆ ਤੇ ਇੱਕ ਸਾਈਡ ਤੇ ਸੂਰਜਮੁਖੀ ਦੇ ਫੁੱਲ ਲਗਾਏ ਹੋਏ ਆ ਔਰ ਬਹੁਤ ਹੀ ਸੋਹਣਾ ਗਾਰਡਨ ਦੇਖਣ 'ਚ ਮਿਲਦਾ ਹੈ। ਹਰ ਤਰ੍ਹਾਂ ਦੇ ਫੁੱਲ ਤੇ ਹਰ ਰੰਗ ਦੇ ਫੁੱਲ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਇਸ ਗਾਰਡਨ ਦੀ ਖਾਸੀਅਤ ਹੀ ਇਹ ਆ ਕਿ ਇਹਦੇ ਜਿਹੜੇ ਫੁੱਲ ਆ ਉਹ ਅਲੱਗ-ਅਲੱਗ ਕਿਸਮ ਦੇ ਤੇ ਅਲੱਗ-ਅਲੱਗ ਰੰਗਾਂ ਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਗਰਾਸ ਦਾ ਐਲੀਫੈਂਟ ਬਣਿਆ ਹੋਇਆ ਆ, ਐਡਾ ਵੱਡਾ ਹਾਥੀ ਬਣਾਇਆ ਹੋਇਆ ਆ ਉਹਨਾਂ ਨੇ। ਇਸੇ ਤਰ੍ਹਾਂ ਹੀ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਉਹਨਾਂ ਨੇ ਸੰਜੀਦ ਕੇ ਰੱਖਿਆ ਹੋਇਆ ਇਸ ਗਾਰਡਨ ਦੇ ਵਿੱਚ ਕਿ ਗਾਰਡਨ ਇੰਨਾ ਕੁ ਸੋਹਣਾ ਬਣਾਇਆ ਹੋਇਆ ਵਾ। ਘੋੜੇ, ਹਾਥੀ, ਫਿਰ ਇੱਕ ਥਾਂ ਤੇ ਇਹਨਾਂ ਨੇ ਜਹਾਜ਼ ਵੀ ਬਣਾਇਆ ਹੋਇਆ ਹੈ ਜਿਹੜਾ ਪੂਰਾ ਫਲਾਵਰਸ ਜਹਾਜ਼ ਨੂੰ ਮਤਲਬ ਕਵਰ ਕਰਦਾ ਆ।
ਸਪੈਕਸ ਲਾ।
ठीक है नीचे।
ਫੋਟੋ ਕਲਿੱਕ ਕਰਨ ਤੋਂ ਬਾਅਦ, ਵੀਡੀਓ ਬਣਾਉਣ ਤੋਂ ਬਾਅਦ ਅਸੀਂ ਹਰ ਜਗ੍ਹਾ ਦੇ ਉੱਪਰ ਫੋਟੋ ਕਲਿੱਕ ਕੀਤੀਆਂ, ਅਲੱਗ-ਅਲੱਗ ਡਾਇਰੈਕਸ਼ਨ ਦੇ ਉੱਪਰੋਂ ਫੋਟੋਆਂ ਲਈਆਂ ਤੇ ਸਾਨੂੰ Miracle Garden ਜਿਹੜਾ ਬਹੁਤ ਸੋਹਣਾ ਲੱਗਾ। ਤੇ ਉਸ ਤੋਂ ਬਾਅਦ ਸਾਡੇ ਡਰਾਈਵਰ ਦੀ ਸਾਨੂੰ ਕਾਲ ਆ ਗਈ ਸੀ ਕਿ ਤੁਹਾਨੂੰ ਹੁਣ ਅਸੀਂ Global Village ਲਈ ਛੱਡਣਾ ਆ, ਤੇ ਫਿਰ ਅਸੀਂ ਫੋਟੋ ਕਲਿੱਕ ਕਰਵਾਉਣ ਤੋਂ ਬਾਅਦ Global Village ਲਈ ਰਵਾਨਾ ਹੋ ਗਏ। ਲਓ ਜੀ, ਫਿਰ ਅਸੀਂ ਪਹੁੰਚ ਗਏ ਆ ਹੁਣ Global Village 'ਚ। ਤੇ ਇਹ ਤੁਸੀਂ ਦੇਖ ਰਹੇ ਹੋ, ਇਹ Global Village ਦੀ ਐਂਟਰੀ ਆ, ਜਿਹੜੀ ਬਹੁਤ ਹੀ ਸੋਹਣੀ ਲੱਗ ਰਹੀ ਸੀ। ਗੇਟ ਬਹੁਤ ਸੋਹਣਾ ਬਣਿਆ ਹੋਇਆ ਆ ਤੇ ਕਾਫੀ ਲੋਕ ਮਤਲਬ ਇੱਥੇ ਵਿਜ਼ਿਟ ਕਰ ਰਹੇ ਨੇ ਤੇ ਅਲੱਗ-ਅਲੱਗ ਕੰਟਰੀ ਤੋਂ ਲੋਕ ਇਸ ਵਾਰ ਇੱਥੇ ਆਏ ਨੇ। ਸਾਨੂੰ ਸਾਡੇ ਡਰਾਈਵਰ ਨੇ ਦੱਸਿਆ ਕਿ ਇਸ ਵਾਰ ਕਾਫੀ ਜ਼ਿਆਦਾ ਮਤਲਬ ਜਿਹੜੇ ਲੋਕ ਨੇ ਉਹਨਾਂ ਨੇ ਵਿਜ਼ਿਟ ਕੀਤਾ ਹੈ ਦੁਬਈ ਦੇ ਵਿੱਚ, ਕਿਉਂਕਿ ਇਸ ਵਾਰ ਸਭ ਤੋਂ ਜ਼ਿਆਦਾ ਟੂਰਿਸਟ ਆਏ ਨੇ ਘੁੰਮਣ। ਤੇ ਅਸੀਂ 5, 5:30 ਇੱਥੇ ਪਹੁੰਚ ਚੁੱਕੇ ਸੀ ਤੇ ਸਾਡਾ 9, 9:30 ਵਜੇ ਤੱਕ ਦਾ ਟਾਈਮ ਸੀਗਾ। ਅਸੀਂ 9:30 ਵਜੇ ਤੱਕ ਇੱਥੇ ਸਟੇ ਕਰ ਸਕਦੇ ਸੀ, ਕਿਉਂਕਿ Global Village ਸਾਡੇ ਡਰਾਈਵਰ ਨੇ ਦੱਸਿਆ ਸੀ ਕਿ ਬਹੁਤ ਹੀ ਵੱਡਾ ਆ, ਤੁਹਾਡੇ ਤੋਂ ਉਹ ਘੁੰਮ ਨਹੀਂ ਹੋਣਾ। ਤੁਸੀਂ ਜੇ 5 ਘੰਟੇ ਵੀ ਲਗਾਤਾਰ ਤੁਰਦੇ ਹੋ ਤਾਂ ਫਿਰ ਤੁਹਾਨੂੰ ਮਸਾਂ ਹੀ ਆ ਕਿ ਤੁਸੀਂ ਸਾਰਾ Global Village ਘੁੰਮੋ। ਬਟ ਸਾਡੇ ਕੋਲ ਪ੍ਰੋਪਰ Global Village ਨਹੀਂ ਘੁੰਮ ਹੋਇਆ। ਅਸੀਂ ਬਹੁਤ ਹਿੱਸਾ ਜਿਹੜਾ ਛੱਡ ਦਿੱਤਾ ਸੀ Global Village ਦਾ, ਕਿਉਂਕਿ ਬਹੁਤ ਵੱਡਾ ਬਣਿਆ ਹੋਇਆ ਆ ਔਰ ਬਹੁਤ ਹੀ ਜਗ੍ਹਾ, ਜਿਸ ਸਾਈਡ ਦੇ ਉੱਤੇ ਮੇਲਾ ਲੱਗਦਾ ਉਸ ਸਾਈਡ ਤੇ ਅਸੀਂ ਨਹੀਂ ਗਏ, ਜਿਸ ਸਾਈਡ ਤੇ ਝੂਲੇ ਵਗੈਰਾ ਸੀ। ਪਰ ਅਸੀਂ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਸੀ ਜਿਹੜੀਆਂ ਅਸੀਂ ਦੇਖੀਆਂ, ਜਿਹੜੀਆਂ ਸਾਨੂੰ ਪਸੰਦ ਆਈਆਂ। ਔਰ ਸਭ ਤੋਂ ਇੱਥੇ ਵਧੀਆ ਚੀਜ਼ ਸੀ ਕਿ ਰਾਤ ਦੀ ਲਾਈਟਿੰਗ ਬਹੁਤ ਹੀ ਸੋਹਣੀ ਲੱਗਦੀ ਸੀ ਇੱਥੇ। ਜਦੋਂ ਰਾਤ ਨੂੰ ਮਤਲਬ ਜਿੱਦਾਂ ਜਿੱਦਾਂ ਰਾਤ ਪੈ ਰਹੀ ਸੀ ਤੇ ਲਾਈਟ ਜਿਹੜੀ ਹੋ ਰਹੀ ਸੀਗੀ, ਉਹ ਇੰਨੀ ਕੁ ਸੋਹਣੀ ਲੱਗਦੀ ਸੀ ਨਾ, ਮਤਲਬ ਇਹ ਦੇਖਿਆ ਹੀ ਰਾਤ ਨੂੰ ਦੇਖਣ ਵਾਲਾ ਨਜ਼ਾਰਾ ਹੈ, ਕਿਉਂਕਿ ਸਾਰਾ ਹੀ ਲਾਈਟਿੰਗ ਨੇ ਕਵਰ ਕੀਤਾ ਆ। ਜਿੱਦਾਂ Miracle Garden ਸਿਰਫ ਫੁੱਲਾਂ ਦਾ ਨਜ਼ਾਰਾ ਸੀ, ਇੱਥੇ ਸਿਰਫ ਲਾਈਟ ਦਾ ਨਜ਼ਾਰਾ ਆ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ।
ਉਹ ਇੰਡੀਆ ਦਾ ਬਣਾਇਆ, ਉਹ ਰੈੱਡ ਵਾਲਾ। ਚੱਲ।
ਵੀਡੀਓ ਸ਼ੂਟ ਕਰਵਾਉਣ ਤੋਂ ਬਾਅਦ ਫੋਟੋ ਸ਼ੂਟ ਕਰਵਾਇਆ ਤੇ ਫੋਟੋ ਸ਼ੂਟ ਕਰਵਾਉਣ ਤੋਂ ਬਾਅਦ ਅਸੀਂ ਕੁਛ ਖਾਧਾ ਪੀਤਾ ਤੇ ਖਾ ਪੀ ਕੇ ਅਸੀਂ ਕੁਛ ਟਾਈਮ ਉੱਥੇ ਡਾਂਸ ਇੰਜੋਏ ਕੀਤਾ। ਤੇ 1-1.5 ਘੰਟਾ ਘੁੰਮਣ ਤੋਂ ਬਾਅਦ ਲਾਈਟਿੰਗ ਸਾਰੀਆਂ ਔਨ ਹੋ ਗਈਆਂ ਸੀ। 7, 7:30 ਵਜੇ ਤੱਕ ਲਾਈਟਸ ਜਿਹੜੀਆਂ ਔਨ ਕਰ ਦਿੱਤੀਆਂ ਸੀ ਤੇ ਕਾਫੀ ਵਧੀਆ ਲੱਗ ਰਿਹਾ ਸੀ ਮਾਹੌਲ। ਪਰ ਜ਼ਿਆਦਾ ਵਧੀਆ ਮਾਹੌਲ ਉਦੋਂ ਲੱਗੂਗਾ ਜਦੋਂ ਪੂਰੀ ਰਾਤ ਹੋ ਗਈ ਤੇ ਫਿਰ ਲਾਈਟਿੰਗ ਹੋਈ। ਪਰ ਹਜੇ ਵੀ ਇੰਨੀ ਕੁ ਡੇ ਲਾਈਟ ਦੇ ਵਿੱਚ ਵੀ ਰਾਤ ਦੀ ਲਾਈਟਿੰਗ ਬਹੁਤ ਸੋਹਣੀ ਲੱਗ ਰਹੀ ਸੀ। Global Village ਸਭ ਤੋਂ ਜ਼ਿਆਦਾ ਮਸ਼ਹੂਰ ਇਸ ਕਰਕੇ ਵੀ ਸੀ ਕਿਉਂਕਿ ਇੱਥੇ ਹਰੇਕ ਕੰਟਰੀ ਦਾ ਗੇਟ ਮੌਜੂਦ ਸੀ ਤੇ ਇਕੱਲਾ ਗੇਟ ਹੀ ਮੌਜੂਦ ਨਹੀਂ ਸੀ ਕਿ ਇਕੱਲਾ ਗੇਟ ਹੀ ਆ, ਇਹਦੇ ਅੰਦਰ ਉਹ ਸਮਾਨ ਤੁਹਾਨੂੰ ਮਿਲਦਾ ਆ, ਉਹ ਸਮਾਨ ਦੀ ਤੁਸੀਂ ਸ਼ਾਪਿੰਗ ਕਰ ਸਕਦੇ ਆ ਜਿਹੜਾ ਮਤਲਬ ਕੰਟਰੀ ਜਿਹੜੇ ਚੀਜ਼ ਦੇ ਨਾਲ ਮਤਲਬ ਜ਼ਿਆਦਾ ਮਸ਼ਹੂਰ ਆ। ਜਿੱਦਾਂ ਤੁਸੀਂ ਇੰਡੀਆ ਹੀ ਗੇਟ ਲਾ ਲਓ, ਇੰਡੀਆ ਗੇਟ ਜਿਹੜਾ ਹੈ, ਹੁਣ ਅਸੀਂ ਉਹਦੇ ਵਿੱਚ ਵਿਜ਼ਿਟ ਕੀਤਾ ਤੇ ਉੱਥੇ ਸਾਨੂੰ ਪੰਜਾਬੀ ਜੁੱਤੀਆਂ, ਪੰਜਾਬੀ ਸੂਟਸ, ਪਰਾਂਦੇ ਤੇ ਜੁਐਲਰੀ ਵੇਖਣ ਨੂੰ ਮਿਲੀ।
ਕਿਤਨੇ ਕੋਈ ਕਿਆ ਹੈ?
ਗੇਟ ਤਾਂ ਮੈਂ ਹਰੇਕ ਕੰਟਰੀ ਦਾ ਦੇਖਿਆ, ਬਟ ਸਭ ਤੋਂ ਪਹਿਲਾਂ ਮੈਂ ਆਪਣੀ ਕੰਟਰੀ ਇੰਡੀਆ ਗੇਟ ਦੇ ਵਿੱਚ ਐਂਟਰ ਕੀਤੀ ਤੇ ਉਹਦੇ ਮੈਂ ਵੇਖਿਆ ਕਿ ਉੱਥੇ ਕੀ ਖਾਸ ਆ। ਤੇ ਉੱਥੇ ਜੁਐਲਰੀ ਵਗੈਰਾ ਤੁਹਾਨੂੰ ਦੇਖਣ ਨੂੰ ਮਿਲ ਗਈ ਕਿ ਹਾਂ, ਅਲੱਗ ਸਟਾਲ ਜੁਐਲਰੀ ਦਾ ਲੱਗਾ ਆ, ਉਧਰ ਇੱਕ ਸਾਈਡ ਤੇ ਇੰਡੀਆ ਗੇਟ ਲਿਖਿਆ ਹੋਇਆ ਆ ਤੇ ਕਾਫੀ ਮਤਲਬ ਵੈਰਾਈਟੀ ਸੀਗੀ ਉੱਥੇ ਜੁਐਲਰੀ ਵਗੈਰਾ ਦੀ ਜਿਹੜੀ ਮੈਂ ਦੇਖੀ। ਤੇ ਜੁਐਲਰੀ ਥੋੜ੍ਹੀ ਕੁ ਮੈਂ ਬਾਏ ਕੀਤੀ। ਕੁਛ ਕੁ ਜੁਐਲਰੀ ਬਾਏ ਕਰਨ ਤੋਂ ਬਾਅਦ ਫਿਰ ਮੈਂ ਬਾਹਰ ਨਿਕਲ ਆਈ।
ਇੱਥੇ ਇਸ ਟਾਈਮ ਵੀਡੀਓ ਬਣਨੀ ਆ ਸੋਹਣੀ।
ਆਹੋ, ਵੀਡੀਓ ਬਣਨੀ, ਫੋਟੋ ਤਾਂ ਵੈਸੇ ਨਹੀਂ ਹੁੰਦੀ।
ਤੇ ਪ੍ਰੋਪਰ ਰਾਤ ਨੂੰ ਲਾਈਟ ਜਿਹੜੀ ਉਹਨਾਂ ਨੇ ਔਨ ਕਰ ਦਿੱਤੀਆਂ ਸੀਗੀਆਂ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ ਜਿਹੜਾ Global Village ਆ। ਦੁਬਈ ਦਾ ਸਭ ਤੋਂ ਜ਼ਿਆਦਾ ਅਸੀਂ ਜੋ ਚੀਜ਼ ਵੇਖੀ ਆ ਕਿ ਇਹਨਾਂ ਨੇ ਟੂਰਿਸਟ ਪਲੇਸ ਹੀ ਬਣਾਏ ਆ ਜ਼ਿਆਦਾ, ਕਿਉਂਕਿ ਉਹਨਾਂ ਨੂੰ ਟੂਰਿਸਟ ਤੋਂ ਹੀ ਜ਼ਿਆਦਾ ਮਤਲਬ ਜਿਹੜੀ ਕਮਾਈ ਆ ਹੋ ਰਹੀ ਸੀ, ਕਿਉਂਕਿ ਬਹੁਤ ਜ਼ਿਆਦਾ ਟੂਰਿਸਟ ਆ, ਉਹ ਹਰੇਕ ਜਗ੍ਹਾ ਤੇ ਵਿਜ਼ਿਟ ਕਰਦੇ। ਹੁਣ ਅਸੀਂ ਇੰਨੀ ਜਗ੍ਹਾ ਦੇ ਉੱਪਰ ਗਏ ਆ, Miracle Garden, Global Village ਆਏ ਆ ਜਾਂ ਅਸੀਂ ਬੁਰਜ ਖਲੀਫਾ ਗਏ ਆ, ਹਨਾ। ਅਸੀਂ ਸਾਰੀ ਜਗ੍ਹਾ ਤੇ ਦੇਖਿਆ ਹੈ, ਹਰ ਟਾਈਮ ਹਰ ਇੱਕ ਜਗ੍ਹਾ ਜਿਹੜੀ ਉਹ ਭਰੀ ਰਸ਼ ਨਾਲ ਮਿਲਦੀ ਸੀ ਸਾਨੂੰ, ਕਿਉਂਕਿ ਟੂਰਿਸਟ ਬਹੁਤ ਜ਼ਿਆਦਾ ਦੁਬਈ ਨੂੰ ਘੁੰਮਣ ਵਾਸਤੇ ਆਉਂਦੇ ਆ, ਕਿਉਂਕਿ ਇਹਨਾਂ ਨੇ ਸਪੈਸ਼ਲ ਜਿਹੜੀਆਂ ਚੀਜ਼ਾਂ ਆ ਉਹ ਘੁੰਮਣ ਫਿਰਨ ਵਾਸਤੇ, ਟੂਰਿਸਟ ਵਾਸਤੇ। ਤੇ ਇਹ ਸਭ ਦੇਖ ਕੇ ਮਤਲਬ ਲੋਕ ਲਾ ਲਓ ਤੁਸੀਂ ਨੈੱਟ ਤੇ ਜਾਂ ਕਿੱਦਾਂ ਵੀ ਦੇਖ ਕੇ ਵੀਡੀਓ ਫੋਟੋਸ ਮਤਲਬ ਆਪ ਹੀ ਖਿੱਚੇ ਜਾਂਦੇ ਕਿ ਅਸੀਂ ਦੁਬਈ ਦੇ ਵਿੱਚ ਛੁੱਟੀਆਂ ਜਿਹੜੀਆਂ ਉਹ ਮਨਾਉਣ ਜਾਣੀਆਂ ਆ ਤੇ ਆਪਣਾ ਟਾਈਮ ਸਪੈਂਡ ਕਰਨ ਵਾਸਤੇ ਦੁਬਈ ਘੁੰਮਣ ਉਹ ਜਾਂਦੇ ਆ।
ਇੱਥੇ ਤੁਸੀਂ ਅਲੱਗ-ਅਲੱਗ ਗੇਟ ਦੇਖੋਗੇ, ਜਿੱਦਾਂ ਕਿ ਤੁਰਕੀ ਦਾ ਗੇਟ ਬਣਿਆ ਹੋਇਆ ਹੈ ਤੇ ਪ੍ਰੋਪਰ ਉਸੇ ਹੀ ਡਿਜ਼ਾਈਨ 'ਚ ਡਿਜ਼ਾਈਨ ਕੀਤਾ ਹੋਇਆ ਆ। ਤੇ ਇਸੇ ਤਰ੍ਹਾਂ ਹੀ ਅੱਗੇ ਮਤਲਬ ਕੁਵੈਤ ਦਾ ਡਿਜ਼ਾਈਨ ਆ ਤੇ ਉਹ ਕੁਵੈਤ ਦੇ ਡਿਜ਼ਾਈਨ 'ਚ ਹੀ ਬਣਿਆ ਹੋਇਆ ਆ। ਮਤਲਬ ਹਰੇਕ ਗੇਟ ਜਿਹੜਾ ਆ ਉਸੇ ਤਰ੍ਹਾਂ ਹੀ ਆ, ਜਿੱਦਾਂ ਮਤਲਬ ਹਰੇਕ ਕੰਟਰੀ ਦੇ ਵਿੱਚ ਆਪਣਾ ਆਪਣਾ ਗੇਟ ਬਣਿਆ ਹੋਇਆ ਆ। ਜਿੱਦਾਂ ਇੰਡੀਆ ਗੇਟ ਵੀ ਪ੍ਰੋਪਰ ਇੰਡੀਆ ਗੇਟ ਦੀ ਤਰ੍ਹਾਂ ਹੀ ਬਣਿਆ ਹੋਇਆ ਹੈ, ਜਿੱਦਾਂ ਕਿ ਦਿੱਲੀ ਇੰਡੀਆ ਗੇਟ ਬਣਿਆ ਹੋਇਆ ਆ।
ये दीवानापन देखो जरा हो, तुम भी अकेले, हम भी अकेले, मजा आ रहा है। कसम से, कसम से, कसम से।
ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਅਸੀਂ ਜਿਹੜੀ ਵੀਡੀਓ ਕੈਮਰਾ ਘੁਮਾ ਰਹੇ ਹਾਂ, ਸਾਰੇ ਅਲੱਗ-ਅਲੱਗ ਕੰਟਰੀ ਦੇ ਮਤਲਬ ਗੇਟ ਬਣੇ ਹੋਏ ਨੇ ਤੇ ਲਿਖਿਆ ਨਹੀਂ ਦਿਖ ਰਿਹਾ, ਪਰ ਸਾਰੇ ਮਤਲਬ ਗੇਟ ਹੀ ਨੇ ਕੰਟਰੀਆਂ ਦੇ ਤੇ ਬਹੁਤ ਸੋਹਣੇ ਲੱਗ ਰਹੇ ਨੇ। ਬਹੁਤ ਵੱਡੀ ਜਗ੍ਹਾ ਆ। ਅਸੀਂ ਸਿਰਫ ਕੁਛ ਕੁ ਮਤਲਬ ਏਰੀਆ ਹੀ ਕਵਰ ਕੀਤਾ, ਅਸੀਂ ਪੂਰਾ ਕਵਰ ਨਹੀਂ ਕਰ ਪਾਏ। ਇਹਦੇ ਇੱਕ ਸਾਈਡ ਤੇ ਪ੍ਰੋਪਰ ਸਾਰੀ ਕੰਟਰੀ ਦੇ ਗੇਟ ਸੀ, ਜਿਹਦੇ ਵਿੱਚ ਮਤਲਬ ਸ਼ਾਪਿੰਗ ਕਰ ਸਕਦੇ ਆ ਤੁਸੀਂ, ਤੇ ਉਹਨਾਂ ਦੇ ਬਾਹਰਲੀ ਸਾਈਡ ਤੇ ਸਾਰਾ ਖਾਣ ਪੀਣ ਦਾ ਸੀ। ਤੇ ਇੱਕ ਸਾਈਡ ਤੇ ਪੂਰਾ ਮੇਲਾ ਲੱਗਾ ਹੋਇਆ ਸੀ, ਜਿਹਦੇ ਵਿੱਚ ਤੁਸੀਂ ਝੂਲੇ ਵਗੈਰਾ ਝੂਟ ਸਕਦੇ ਆ, ਆਪਣਾ ਮਤਲਬ ਕੋਈ ਵੀ ਮਤਲਬ ਤੁਸੀਂ ਐਕਟੀਵਿਟੀ ਕਰ ਸਕਦੇ ਆ ਉੱਥੇ। ਤੇ ਲਾਈਵ ਸ਼ੋਅ ਨੂੰ ਅਸੀਂ ਕਾਫੀ ਇੰਟਰਟੇਨ ਕੀਤਾ, ਕਾਫੀ ਇੰਜੋਏ ਕੀਤਾ। ਇੰਜੋਏ ਕਰਨ ਤੋਂ ਬਾਅਦ ਅਸੀਂ ਲਾਈਵ ਸ਼ੋਅ ਤੋਂ ਜਾਣਾ ਤਾਂ ਨਹੀਂ ਚਾਹੁੰਦੇ, ਬਟ ਸਾਡੀ ਗੱਡੀ ਦਾ ਵੀ ਟਾਈਮ ਹੋ ਗਿਆ ਸੀ ਤੇ ਸਾਨੂੰ ਬਾਹਰ ਮੇਨ ਗੇਟ ਤੇ ਜਾਂਦੇ ਜਾਂਦੇ ਵੀ ਹਾਫ ਐਨ ਆਵਰ ਆਰਾਮ ਨਾਲ ਲੱਗਦਾ ਸੀ। ਤੇ ਫਿਰ ਅਸੀਂ ਸ਼ੋਅ ਨੂੰ ਦੇਖਦੇ ਦੇਖਦੇ ਅੱਗੇ ਵੱਲ ਤੁਰ ਪਏ।
नया प्यार है, हम कर लूं मैं क्या अपना हाल, मेरे कितने।
ਇਸ ਤੋਂ ਬਾਅਦ ਅਸੀਂ ਬਾਹਰ ਵਾਲੀ ਸਾਈਡ ਨੂੰ ਜਾ ਰਹੇ ਸੀ ਕਿ ਉੱਥੇ ਇੱਕ ਸਾਈਡ ਦੇ ਉੱਤੇ ਅਮਰੀਕਾ ਦਾ ਗੇਟ ਆ ਗਿਆ ਸੀ, ਬਟ ਅਮਰੀਕਾ ਵਾਲਾ ਗੇਟ ਅਸੀਂ ਨਹੀਂ ਘੁੰਮ ਪਾਏ। ਅਸੀਂ ਬਹੁਤ ਕੰਟਰੀਆਂ ਦੇ ਗੇਟ ਨਹੀਂ ਘੁੰਮ ਪਾਏ ਕਿਉਂਕਿ ਬਹੁਤ ਲੰਬਾ ਸੀਗਾ, ਵੱਡਾ ਸੀਗਾ ਜਗ੍ਹਾ, ਔਰ ਇੰਨੀਆਂ ਕੰਟਰੀਆਂ 'ਚ ਜਾਣਾ ਬਹੁਤ ਮੁਸ਼ਕਿਲ ਸੀਗਾ ਕਿਉਂਕਿ ਅਸੀਂ ਥੱਕ ਹੋ ਗਏ ਸੀ ਕਾਫੀ। ਤੇ ਅਸੀਂ ਜਾਣਾ ਚਾਹੁੰਦੇ ਸੀ ਕਿ ਹਰੇਕ ਕੰਟਰੀ ਦੇ ਵਿੱਚ ਮਤਲਬ ਉੱਦਾਂ ਤਾਂ ਜਾਣਾ ਇੰਪੋਸੀਬਲ ਆ, ਬਟ ਇੱਦਾਂ ਆਪਾਂ ਜਾ ਕੇ ਇਹ ਦੇਖ ਲਈਏ ਕਿ ਕਿਸ ਦੇ ਵਿੱਚ ਕਿਸ ਕਿਸ ਚੀਜ਼ ਦੀ ਖਾਸੀਅਤ ਆ, ਕਿਹੜੀ ਚੀਜ਼ ਇੰਪੋਰਟੈਂਸ ਆ।
ਤੇ ਅਸੀਂ ਆਪਣਾ ਪ੍ਰੋਪਰ Global Village ਦੇ ਵਿੱਚ ਪ੍ਰੋਪਰ ਆਪਣਾ ਫੋਟੋ ਸ਼ੂਟ ਕਰਵਾਇਆ, ਵੀਡੀਓ ਵਗੈਰਾ ਬਣਵਾਈਆਂ। ਜਿਹੜੀ ਸਾਨੂੰ ਲੋਕੇਸ਼ਨ ਵਧੀਆ ਲੱਗੀ, ਜਿਹੜੀ ਕੰਟਰੀ ਦਾ ਗੇਟ ਸਾਨੂੰ ਵਧੀਆ ਲੱਗਾ, ਅਸੀਂ ਫੋਟੋ ਕਰਵਾਈਆਂ। ਤੇ ਉੱਥੇ ਇੱਕ Global Village ਲਿਖਿਆ ਵੀ ਹੋਇਆ ਆ, ਜਿੱਥੇ ਪਾਣੀ ਦੇ ਝਰਨੇ ਵਗਦੇ ਆ ਤੇ ਉੱਥੇ ਲੋਕ ਕਾਫੀ ਫੋਟੋ ਵੀਡੀਓ ਕਰਵਾਉਂਦੇ ਆ। ਤੇ ਇਸ ਗੇਟ ਦੀ ਖਾਸੀਅਤ ਇਹ ਆ ਕਿ ਇਸ ਗੇਟ ਦੇ ਵਿੱਚ ਜਿਹੜਾ ਇਹਦਾ ਮੇਨ ਗੇਟ ਆ Global Village ਦਾ, ਉਹ ਕਾਫੀ ਜ਼ਿਆਦਾ ਮਤਲਬ ਰੰਗਦਾਰ ਆ, ਮਤਲਬ ਉਹ ਹਰ ਸੈਕਿੰਡ ਬਾਅਦ ਉਹ ਰੰਗ ਬਦਲਦਾ ਆ ਗੇਟ। ਤੇ ਉਹਦੇ ਵਿੱਚ ਤੁਸੀਂ ਅੱਗੇ ਫੋਟੋਆਂ 'ਚ ਦੇਖੋਗੇ ਕਿ ਉਹ ਅਲੱਗ-ਅਲੱਗ ਰੰਗ ਜਿਹੜਾ ਬਦਲਦਾ ਆ, ਜਿੱਦਾਂ ਲਾਲ, ਪੀਲਾ, ਹਰਾ, ਨੀਲਾ, ਇਦਾਂ ਦੇ ਰੰਗ ਬਦਲਦਾ ਆ। ਤੇ ਕੱਲ੍ਹ ਨੂੰ ਸਾਡੀ ਹੈਗੀ ਆ ਵਾਪਸੀ ਇੰਡੀਆ ਦੀ, ਤੇ ਮਿਲਦੇ ਆ ਕੱਲ੍ਹ ਵਾਲੇ ਵਲੌਗ 'ਚ। ਤੇ ਅੱਜ ਸਾਡੀ ਇੰਡੀਆ ਦੀ ਵਾਪਸੀ ਸੀ ਤੇ ਅਸੀਂ ਦੋਨੋਂ ਜਾਣੇ ਸੇਮ ਜਿੱਦਾਂ ਪਹਿਲਾਂ ਅਸੀਂ ਰੈਡੀ ਹੋ ਕੇ ਫੋਟੋ ਕਰਵਾਉਂਦੇ ਸੀ, ਅਸੀਂ ਇੱਕ ਆਪਣਾ ਫੋਟੋ ਸ਼ੂਟ ਕੀਤਾ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਗੱਡੀ ਨੇ ਸਾਨੂੰ ਪਿਕ ਕਰਕੇ ਏਅਰਪੋਰਟ ਤੇ ਡਰੋਪ ਕਰਤਾ। ਤੇ ਕਾਫੀ ਰਸ਼ ਸੀ ਏਅਰਪੋਰਟ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਕਾਫੀ ਟਾਈਮ ਲੱਗ ਗਿਆ ਸਾਨੂੰ ਲਾਈਨ ਦੇ ਵਿੱਚ ਖੜੇ ਖੜੇ, ਕਿਉਂਕਿ ਲਗੇਜ ਸਬਮਿਟ ਕਰਵਾਉਣ ਤੇ ਬਹੁਤ ਟਾਈਮ ਲੱਗ ਗਿਆ ਸੀ ਸਾਨੂੰ। ਕਾਫੀ ਜ਼ਿਆਦਾ ਮਤਲਬ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸੀ ਤੇ ਕਾਫੀ ਰਸ਼ ਸੀ, ਟਾਈਮ ਵੀ ਲੱਗ ਰਿਹਾ ਸੀ। ਤੇ ਲਗੇਜ ਨੂੰ ਸਬਮਿਟ ਕਰਵਾਉਣ ਤੋਂ ਬਾਅਦ ਅਸੀਂ ਆਪਣਾ ਸਿਟਿੰਗ ਏਰੀਆ ਕੋਈ ਦੇਖਿਆ। ਸਾਨੂੰ ਭੁੱਖ ਵੀ ਲੱਗੀ ਸੀ ਤੇ ਅਸੀਂ ਦੇਖ ਰਹੇ ਸੀ ਕਿ ਕਿੱਦਾਂ ਦੀ ਜਗ੍ਹਾ ਦੇ ਉੱਪਰ ਜਾ ਕੇ ਬੈਠਾ ਜਾਵੇ ਜਿਹੜੀ ਥੋੜਾ ਕੰਫਰਟ ਵੀ ਹੋਵੇ, ਕਿਉਂਕਿ ਸਾਡੀ ਫਲਾਈਟ ਦੇ ਵਿੱਚ ਅਜੇ ਟਾਈਮ ਸੀ ਤੇ ਭੁੱਖ ਲੱਗੀ ਸੀ ਸਾਨੂੰ, ਇਹ ਸੀ ਕਿਤੇ ਬੈਠ ਕੇ ਕੁਝ ਖਾਦਾ ਪੀਤਾ ਜਾਵੇ। ਤੇ ਫਿਰ ਅਸੀਂ ਉਸ ਤੋਂ ਬਾਅਦ ਚਾਹ ਦੇ ਨਾਲ ਸਮੋਸੇ ਲਏ ਤੇ ਸਮੋਸੇ ਅਸੀਂ ਖਾ ਕੇ ਤੇ ਫਿਰ ਓਨੇ ਚਿਰ ਨੂੰ ਸਾਡਾ ਜਿਹੜਾ ਟਾਈਮ ਹੋ ਗਿਆ ਸੀ ਫਲਾਈਟ ਦਾ ਤੇ ਅਸੀਂ ਆਪਣੀ ਫਲਾਈਟ ਨੂੰ ਰਵਾਨਾ ਹੋ ਗਏ। ਫੋਟੋ ਸ਼ੂਟ ਕਰਵਾਉਣ ਤੋਂ ਬਾਅਦ ਅਸੀਂ ਜਹਾਜ਼ ਦੇ ਵਿੱਚ ਕਰ ਗਏ ਐਂਟਰ ਤੇ ਆਪਣੀ ਸੀਟ ਨੂੰ ਲੱਭਣ ਲੱਗ ਪਏ ਕਿ ਸਾਡਾ ਸੀਟ ਨੰਬਰ ਕਿੱਥੇ ਆ। ਉਸ ਤੋਂ ਬਾਅਦ ਸਾਨੂੰ ਸਾਡਾ ਸੀਟ ਨੰਬਰ ਮਿਲ ਗਿਆ ਸੀ, ਜਗਜੀਤ ਬੈਠ ਚੁੱਕੇ ਸੀ ਤੇ ਅਸੀਂ ਸੀਟ ਤੇ ਬੈਠਣ ਤੋਂ ਬਾਅਦ ਦੋਨਾਂ ਜਣਿਆਂ ਨੇ ਇੱਕ ਸੈਲਫੀ ਲਈ। ਸੈਲਫੀ ਲੈਣ ਤੋਂ ਬਾਅਦ ਸਾਡਾ ਜਿਹੜਾ ਓਨੇ ਟਾਈਮ ਨੂੰ ਜਹਾਜ਼ ਜਿਹੜਾ ਉਡਾਨ ਭਰ ਚੁੱਕਾ ਸੀ। ਤੇ ਦੁਬਈ ਦਾ ਵਿਊ ਬਹੁਤ ਸੋਹਣਾ ਲੱਗ ਰਿਹਾ ਸੀਗਾ ਤੇ ਅਸੀਂ ਵਿੰਡੋ ਥਾਣੀ ਦੇਖ ਰਹੇ ਸੀ ਕਿ ਕਿੰਨਾ ਵਧੀਆ ਨਜ਼ਾਰਾ ਆ। ਤੇ ਆਪਣੀ ਫਲਾਈਟ ਨੂੰ ਇੰਜੋਏ ਕਰਦੇ ਕਰਦੇ ਫਿਰ ਅਸੀਂ ਜਾ ਰਹੇ ਸੀ ਅੰਮ੍ਰਿਤਸਰ ਏਅਰਪੋਰਟ ਵੱਲ।
ਕੁਛ ਕੁ ਟਾਈਮ ਬਾਅਦ ਸਾਨੂੰ ਲੱਗਾ ਕਿ ਸਾਨੂੰ ਚਾਹ ਮੰਗਵਾ ਲੈਣੀ ਚਾਹੀਦੀ ਤੇ ਅਸੀਂ ਕੜਕਵੀਂ ਜਿਹੀ ਚਾਹ ਮੰਗਵਾਈ ਤੇ ਨਾਲ ਅਸੀਂ ਸਮੋਕ ਐਲਮੰਡ ਮੰਗਵਾਏ ਤੇ ਅਸੀਂ ਚਾਹ ਪੀ ਕੇ ਤੇ ਫਿਰ ਥੋੜ੍ਹਾ ਰਿਲੈਕਸ ਫੀਲ ਕੀਤਾ। 8:30, 9 ਵਜੇ ਦਾ ਜਿਹੜਾ ਸਾਡਾ ਅੰਮ੍ਰਿਤਸਰ ਦਾ ਟਾਈਮ ਸੀਗਾ ਫਲਾਈਟ ਦਾ ਰਾਤ ਦਾ, ਤੇ ਤੁਸੀਂ ਦੇਖ ਸਕਦੇ ਹੋ ਕਿ ਰਾਤ ਦੀਆਂ ਲਾਈਟਾਂ ਅੰਮ੍ਰਿਤਸਰ ਦੇ ਵਿੱਚ ਦਿਖਣੀਆਂ ਸ਼ੁਰੂ ਹੋ ਗਈਆਂ ਸੀ ਨੀਚੇ। ਤੇ ਅਸੀਂ ਬਸ ਹੁਣ ਕੁਛ ਕੁ ਮਿੰਟਾਂ ਦੇ ਵਿੱਚ ਸਾਡਾ ਜਿਹੜਾ ਫਲਾਈਟ ਆ ਉਹ ਲੈਂਡ ਕਰ ਜਾਣੀ ਸੀ। ਤੇ ਅਸੀਂ ਅੱਗੋਂ ਫੋਨ ਕਰ ਦਿੱਤਾ ਸੀ ਅਰਸ਼ ਨੂੰ ਤੇ ਅਰਸ਼ ਨੇ ਸਾਨੂੰ ਲੈਣ ਆਉਣਾ ਸੀਗਾ। ਤੇ ਫਿਰ
Cabin crew to your seats for landing. Thank you.
ਜੋ ਲਾਈਟਿੰਗ ਬਹੁਤ ਸੋਹਣੀ ਆਉਂਦੀ ਹੈ ਰੋਡ ਦੀ।
ਤੇ ਜਿਵੇਂ ਸਾਡੀ ਫਲਾਈਟ ਜਿਹੜੀ ਉਹ ਲੈਂਡ ਹੋਣ ਵਾਲੀ ਸੀ ਤੇ ਅਸੀਂ ਅੰਮ੍ਰਿਤਸਰ ਦਾ ਕਲੋਜ਼ ਦਾ ਵਿਊ ਜਿਹੜਾ ਉਹ ਕੈਪਚਰ ਕੀਤਾ। ਬਹੁਤ ਸੋਹਣਾ ਵਿਊ ਲੱਗ ਰਿਹਾ ਸੀਗਾ ਅੰਮ੍ਰਿਤਸਰ ਦਾ ਵੀ ਪੂਰੀ ਲਾਈਟਿੰਗ ਦੇ ਨਾਲ। ਤੇ ਅਸੀਂ ਲੈਂਡ ਕਰਨ ਤੋਂ ਪਹਿਲਾਂ ਪ੍ਰੋਪਰ ਜਿਹੜਾ ਵਿਊ ਨੂੰ ਕੈਪਚਰ ਕੀਤਾ। ਤੇ ਕਿੱਦਾਂ ਦਾ ਲੱਗਾ ਸਾਡਾ ਦੁਬਈ ਦਾ ਇਹ ਵਲੌਗ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।